ਤੁਸੀਂ ਹੋ? ਕਿੰਨੇ ਬੱਚੇ ਨੇ ਤੁਹਾਡੇ? ਤੁਹਾਨੂੰ ਪਤਾ ਵੀ ਤੁਹਾਡੇ ਬੱਚੇ ਕਿੱਥੇ ਗਏ ਨੇ ਅੱਜ?
ਅੱਜ ਮੈਂ ਤਾਂ ਕੱਪੜੇ ਧੋਣ ਲੱਗੀ ਸੀ, ਪਿੱਛੋਂ ਵੱਗੀ ਸੀ ਆ, ਮੈਂ ਘਰੇ ਹੈ ਨਹੀਂ ਸੀ, ਨਹਿਰ ਤੇ ਕੱਪੜੇ ਧੋਈ ਜਾਂਦੀ ਸੀ।
ਭੈਣ ਜੀ, ਤੁਸੀਂ ਆਪਣੇ ਬੱਚਿਆਂ ਦਾ ਧਿਆਨ ਆਪ ਰੱਖਣਾ, ਠੀਕ ਹੈ? ਕੁੜੀਆਂ ਨੇ ਇਹ, ਤੁਸੀਂ ਇਹ ਦੇਖੋ।
ਆ ਤਾਂ ਇਹਦੀ ਤਾਂ ਮੰਮੀ ਘਰੇ ਹੈ ਨਹੀਂ, ਇਹਦੀ ਮਾਸੀ ਆ।
ਤੁਸੀਂ ਮਾਸੀ ਹੋ?
ਹੋਈ ਭਾਈ, ਆ ਜਾ ਅੱਗੇ ਆ।
ਇੱਧਰ ਆਓ। ਇਹਦੇ ਮਾਸੀ ਹੋ, ਇਹਦੀ ਮੰਮੀ ਹੈ ਨਹੀਂ?
ਮੰਮੀ ਹੈਗੀ ਹੈ, ਸਾਰਾ ਕੁਛ ਹੀ ਹੈ।
ਘਰੇ ਹੈ ਨਹੀਂ, ਉਹ ਉੱਥੇ ਗਈ ਹੈ ਬਾਜ਼ਾਰ ਤੇ ਕੰਮ ਤੇ ਵੱਗੀ ਪਿੱਛੋਂ
ਉਹ ਕੰਮ 'ਚ ਗਏ ਆ ਚਾਰੇ,
ਅੱਛਾ।
ਵੱਗੀਆਂ ਸੀ, ਅਸੀਂ ਤਾਂ ਕੱਪੜੇ ਧੋਣ ਗਏ ਸੀ।
ਉਹ ਕੰਮ 'ਚ ਗਏ ਹੈਗੇ, ਹਾਂ।
ਹੂੰ।
ਆ ਮੈਂ ਨਜ਼ਾਰਾ ਘਰੇ ਦੇਖ।
ਸਾਰਾ ਕੁਛ ਹੀ ਹੈਗਾ।
ਇਹਨਾਂ ਦਾ ਆਧਾਰ ਕਾਰਡ ਹੈਗਾ?
ਸਾਰਾ ਕੁਛ ਹੀ ਹੈ ਮੇਰੀ ਕੁੜੀਆ ਦਾ ਤਾਂ।
ਆਧਾਰ ਕਾਰਡ ਲੈ ਕੇ ਆਓ ਭੱਜ ਕੇ।
ਹਾਂ, ਸਾਰਾ।
ਤੇਰਾ ਵੀ ਪੁੱਤ ਆਧਾਰ ਕਾਰਡ ਕਿੱਥੇ ਆ?
ਇਹਦੀ ਮੰਮੀ ਤਾਂ ਫਿਰ ਹੈ ਨਹੀਂ ਘਰੇ।
ਨਹੀਂ, ਆਧਾਰ ਕਾਰਡ, ਤੁਸੀਂ ਮਾਸੀ ਹੋ ਨਾ?
ਆ ਤੇ ਘਰੇ ਹੈ ਨੀ।
ਫਿਰ ਮੈਨੂੰ ਕੀ ਪਤਾ ਕਿੱਥੇ ਰੱਖ ਕੇ ਗਈ ਆ ਉਹ।
ਇਹਨੂੰ ਤਾਂ ਪਤਾ ਹੋਊਗਾ ਆਧਾਰ ਕਾਰਡ ਕਿੱਥੇ ਆ।
ਇਹਨੂੰ ਨੀ ਪਤਾ।
ਅੱਧਾ।
ਆਧਾਰ ਕਾਰਡ।
ਤੁਸੀਂ ਨਿੱਕੇ ਨਿੱਕੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਹੋ। ਤੁਸੀਂ ਤਾਂ ਆਪਣੀ ਗਰੀਬੀ ਦੇ ਵਿੱਚ ਆਪਣੇ ਦਿਨ ਕੱਢ ਲਏ। ਤੁਸੀਂ ਸੋਚੋ ਕਿ ਆਪ- ਤੁਸੀਂ ਇੱਥੋਂ ਦੁਨੀਆ ਤੋਂ ਚਲੇ ਜਾਓਗੇ ਤਾਂ ਤੁਹਾਡੇ ਬੱਚੇ ਵੀ ਕੱਲ੍ਹ ਨੂੰ ਇਹੀ ਕੰਮ ਕਰਨਗੇ ਜਿਵੇਂ ਤੁਸੀਂ ਇਸ ਸਟਰਗਲ ਦੇ ਵਿੱਚੋਂ। ਤੁਸੀਂ ਚਾਹੁੰਦੇ ਹੋ ਕਿ ਸਾਡੇ ਬੱਚੇ ਇਸ ਤਰ੍ਹਾਂ ਦਾ ਕੰਮ ਕਰਨ? ਸਰਕਾਰ ਵੱਲੋਂ ਕੋਈ ਵੀ ਖਰਚਾ ਨਹੀਂ ਬੱਚੇ ਦਾ ਪੜ੍ਹਾਈ ਲਿਖਾਈ ਦਾ, ਤਾਂ ਤੁਸੀਂ ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜੋ ਤੇ ਸਕੂਲ ਦੇ ਵਿੱਚ ਜਾ ਕੇ ਇਹ ਪੜ੍ਹਨ। ਜਿਹੜੀ ਇਹਨਾਂ ਦੀ ਉਮਰ ਹੈ ਇਹ ਪੜ੍ਹਨ ਦੀ ਆ, ਇਹ ਉਮਰ ਇਹਨਾਂ ਦੀ ਦੁਬਾਰਾ ਨਹੀਂ ਆਣੀ ਵਾਪਸ। ਜੇ ਸਰਕਾਰ ਵੱਲੋਂ ਸਹੂਲਤਾਂ ਮਿਲ ਰਹੀਆਂ ਨੇ ਤਾਂ ਆਪਣੇ ਬੱਚਿਆਂ ਨੂੰ ਕਿਰਪਾ ਕਰਕੇ ਇਹਨਾਂ ਨੂੰ ਸਕੂਲ ਦੇ ਵਿੱਚ ਭੇਜੋ, ਦਾਖਲ ਕਰਾਓ। ਇਹ ਉਮਰ ਇਹਨਾਂ ਦੀ ਖਾ- ਮੰਗਣ ਵਾਸਤੇ ਨਹੀਂ ਹੈਗੀ। ਤੁਸੀਂ ਸੋਚਦੇ ਹੋ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਫਾਰਗ ਹੋ ਗਏ, ਹਜ਼ਾਰ ਸੌ ਦੋ ਸੌ ਰੁਪਇਆ, ਪੰਜਾਹ ਰੁਪਏ ਕਮਾ ਕੇ ਲੈ ਕੇ ਆਊਗਾ, ਅਸੀਂ ਚਲਾ ਲਾਂਗੇ, ਅਸੀਂ ਖਾ ਲਾਂਗੇ। ਤੁਸੀਂ ਨਿੱਕੇ ਨਿੱਕੇ ਬੱਚਿਆਂ ਦਾ ਭਵਿੱਖ ਕਿਉਂ ਖਰਾਬ ਕਰ ਰਹੇ ਹੋ? ਤੁਸੀਂ ਚਾਹੁੰਦੇ ਹੋ ਕਿੰਨੇ ਕੁ ਬੱਚੇ ਇਹੋ ਜਿਹੇ ਹੈਗੇ ਨੇ ਜਿਹੜੇ ਸਕੂਲ 'ਚ ਨਹੀਂ ਜਾ ਰਹੇ?
ਸਾਰੇ ਇਹਨਾਂ ਦਾ ਤਾਂ ਦਸ ਬੱਚੇ ਪੜ੍ਹਦੇ, ਬਾਕੀ ਸਾਰੇ ਮੰਗਣ ਹੀ ਜਾਂਦੇ ਆ।
ਸਾਰੇ ਬੱਚੇ ਇਹਨਾਂ ਦੇ ਹੀ ਫਿਰਦੇ ਆ।
ਦੇਖੋ, ਇਹ ਕੰਮ ਨਹੀਂ ਕਰਨਾ। ਜੇ ਇਹ ਬਾਲ ਮਜ਼ਦੂਰੀ ਕਰਾਓਗੇ, ਤੁਹਾਡੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ, ਠੀਕ ਹੈ? ਤੁਹਾਡੇ ਤੇ ਐਫ ਆਈ ਆਰ ਲੌਜ ਹੋਊਗੀ ਜੇ ਤੁਸੀਂ ਇੱਕ ਵੀ ਮੇਰੀ ਸੁਣੋ ਗੱਲ, ਇਹਨਾਂ ਬੱਚਿਆਂ ਦਾ ਅ, ਮਤਲਬ ਕਿ ਇਸ ਟਾਈਮ ਨਾ ਤਾਂ ਮਜ਼ਦੂਰੀ ਕਰਨ ਦਾ ਟਾਈਮ ਹੈ, ਉਮਰ ਹੈਗੀ, ਨਾ ਹੀ ਇਹਨਾਂ ਦੀ ਭੀਖ ਮੰਗਣ ਦੀ।
ਸਕੂਲ ਜਾਂਦੇ
ਜੇ ਕੋਈ ਭੀਖ ਮੰਗਣ ਭੇਜਦਾ ਜਾਂ ਬਾਲ ਮਜ਼ਦੂਰੀ ਕਰਾਓਗੇ ਤਾਂ ਇਹਨਾਂ ਦੇ ਖਿਲਾਫ, ਤੁਹਾਡੇ ਅਸੀਂ ਖਿਲਾਫ ਕਾਰਵਾਈ ਕਰਾਂਗੇ, ਠੀਕ ਹੈ? ਪਰ ਜਿਹੜੀ ਤੁਹਾਨੂੰ ਸਹੂਲਤਾਂ ਦੱਸੀਆਂ ਇਹਨਾਂ ਨੇ, ਆਪਣੇ ਡੀਸੀ ਆਫਿਸ ਤੋਂ ਆਏ ਨੇ ਅਫਸਰ ਨੇ ਉੱਥੋਂ, ਇਹ ਆ ਕੇ ਤੁਹਾਨੂੰ ਦੱਸਣ ਆਏ ਆ। ਇਸੇ ਕਰਕੇ ਵੀ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਾਨੂੰ ਕੀ ਫਾਇਦੇ ਸਰਕਾਰ ਦੇ ਰਹੀ ਹੈ। ਜਿਹਦਾ ਪਿਓ ਹੈ ਨਹੀਂਗਾ, ਜਿਹਦਾ ਪਿਓ ਹੈ ਨਹੀਂਗਾ, ਪਿਓ ਮਰਿਆ ਹੋਇਆ ਹੈ, ਉਹਦੇ ਬੱਚਿਆਂ ਨੂੰ ਪੜ੍ਹਨ ਵਾਸਤੇ ਪੜ੍ਹਾਈ ਫ੍ਰੀ ਹੈ। ਚਾਰ ਹਜ਼ਾਰ ਰੁਪਇਆ ਉਹਨੂੰ ਵੈਸੇ ਮਿਲੂਗਾ, ਉਹਦੀ ਜਿਹੜੀ ਮਾਂ ਹੈ ਉਹਨੂੰ ਪੰਦਰਾਂ ਸੌ ਮਿਲੂ। ਤੇ ਸਰਕਾਰ ਤੋਂ ਪਹਿਲਾਂ ਪੈਸਾ ਲਓ ਤੁਸੀਂ।